ਗਿੱਧਾ ਪਾਓ, ਇੰਨੀਆਂ ਜਣੀਆਂ
ਬੋਲੀਆਂ ਆਉਂਦੀਆਂ ਸਾਰਿਆਂ ਨੂੰ, ਪਾਈ ਚੱਲੋ।
ਆਂਟੀ ਪਰਲੀ ਸਾਈਡ ਨੂੰ ਹੋਈ।
ਸਾਡਾ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਵੈਂਗੜੀ, ਸਾਡਾ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਵੈਂਗੜੀ। ਨਾ ਤਾਂ ਗਿੱਧਾ ਪਾਉਂਦੇ ਨਾ ਬੋਲੀ। ਨੀ ਇਹ ਕਿੱਥੇ ਗਈਆਂ ਨੇ ਸਾਰਾ ਦਿਨ ਜਿਹੜੀਆਂ? ਇਹ ਕੁੜੀਆਂ ਇੱਧਰ ਆ, ਬੋਲੀਆਂ ਪਾਓ, ਸਾਰਾ ਦਿਨ ਖਾੜਾ ਲਾਉਂਦੀਆਂ ਨੇ। ਆ ਜਾ ਆ ਜਾ ਆ ਜਾ ਆ ਜਾ, ਬੋਲੀਆਂ ਪਾਓ, ਆ ਜਾ ਆ ਜਾ। ਬੋਲੀ ਪਾਣੀ ਚਿੱਟੇ ਮਿੱਟੇ ਨੀ ਬੋਲੀ ਮਾਰੀਏ ਛੜੇ ਇੱਕ ਵਿੱਚ ਨੀ, ਬੋਲੀ ਮਾਰੀਏ ਛੜੇ ਇੱਕ ਵਿੱਚ ਨੀ, ਬੋਲੀ ਮਾਰੀਏ ਛੜੇ ਦੀ ਇੱਕ ਕਾਂਟਾ ਵੀ ਲਾਗੀ ਲਾਏ ਮੇਲਣੇ ਗਿੱਧਾ ਬਹੂ ਬਥੇਰਾ ਨੀ, ਹੱਥ ਪਾ ਕੇ ਜਗਦਾ ਭਰਿਆ ਪਿਆ ਬਨੇਰਾ ਨੀ, ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ।
ਕਿਹੜੀ ਪਾਣੀ ਬੋਲ?
ਵਾਰੀ ਵਾਸੀ ਖੜਨ ਗਿਆ ਸੀ, ਵਾਰੀ ਵਾਸੀ ਖੜਨ ਗਿਆ ਸੀ, ਖੜ ਕੇ ਲਿਆਂਦਾ ਕੱਦੂ, ਕੱਪੜੇ ਧੋਂਦੀ ਨੂੰ ਅੱਖ ਮਾਰ ਗਿਆ ਡੱਡੂ, ਕੱਪੜੇ ਧੋਂਦੀ ਨੂੰ।
ਐਵੇਂ ਦੀਆਂ ਨਹੀਂ ਪਾਉਣੀ। ਅੱਛਾ।
ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਦੇ ਤੇਰੇ ਰਸ ਪੇੜੇ, ਤੁੰਬਾ ਵੱਜਦਾ ਜ਼ਾਲਮਾਂ ਵਿੱਚ ਮੇਰੇ, ਤੁੰਬਾ ਵੱਜਦਾ ਜ਼ਾਲਮਾਂ ਵਿੱਚ ਮੇਰੇ।
ਸੱਤਾਂ ਖੂਹਾਂ ਦਾ ਪਾਣੀ ਪੀਨੀ ਆ ਮੈਂ ਤਾਰ ਕੇ, ਸੱਤਾਂ ਖੂਹਾਂ ਦਾ ਪਾਣੀ ਪੀਨੀ ਆ ਮੈਂ ਤਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਵਾਂ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਵਾਂ ਲਲਕਾਰ ਕੇ।
ਚਲ ਨੱਚੋ ਫਿਰ।
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ, ਗੋਡੇ ਗੋਡੇ ਘਾਹ ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ ਨੀ ਮੈਂ ਰਿੰਨੀਆਂ ਸੇ। ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਰੇ ਲੰਮੀ ਬਾਂਹ ਕਰਕੇ। ਬੋਲੀ ਨਾ ਫਿਰ ਬਾਬਾ। ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਗੋਡੇ ਗੋਡੇ ਘਾਹ ਨੀ ਮੈਂ ਰਿੰਨੀਆਂ ਸੇ, ਕਮਲੇ ਨੂੰ ਚੜ ਗਿਆ ਚਾਅ ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ ਨੀ ਮੈਂ ਰਿੰਨੀਆਂ ਸੇਵੀਆਂ।
ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਆਪਾਂ ਦੋਵੇਂ ਜਾਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ। ਤੇ
ਬੋਲੀ ਪਾਈਏ ਤਾਂ ਬੋਲੀ ਵਾਲੀ ਹੱਦ ਲਾ ਦੀਏ, ਬੋਲੀ ਪਾਈਏ ਤਾਂ ਬੋਲੀ ਵਾਲੀ ਹੱਦ ਲਾ ਦੀਏ, ਤੇਤੋਂ ਨੱਚਿਆ ਨਾ ਜਾਵੇ ਭਾਰੇ ਕੱਦ ਵਾਲੀਏ, ਤੇਤੋਂ ਨੱਚਿਆ ਨਾ ਜਾ ਭਾਰੇ ਕੱਦ ਵਾਲੀਏ। ਤੇ ਖੜ ਜਾ। ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ, ਜਦ ਮੈਂ ਤੁਰ ਗਈ ਪੇਕੇ, ਤੇਰੀ ਮਾਂ ਵੇ ਦੈਂਗੜੀ ਮੇਰੇ ਪਲੰਗ ਤੇ ਲੇਟੇ, ਤੇਰੀ ਮਾਂ ਵੇ ਦੈਂਗੜੀ ਮੇਰੇ ਪਲੰਗ ਤੇ। ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਤੁਰ ਗਈ ਪੇਕੇ, ਵੱਡੀ ਦਾ ਕਲਸ਼ਨਾ ਰੂੜੀ ਚੜ ਚੜ ਵੇਖੇ, ਜੈ ਵੱਡੀ ਦਾ ਕਲ ਰੂੜੀ।
ਗੰਡੇਰੀਆਂ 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 ਵੇ ਕਾਲੀ ਪੱਗ ਨਾ ਬੰਨ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ ਵੇ, ਕਾਲੀ ਪੱਗ ਨਾ ਬੰਨ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਗੰਡੇਰੀਆਂ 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 ਨੀ ਕਾਲੀ ਪੱਗ ਬੰਨ ਲੈਣ ਦੇ, ਸਾਡੀ ਮੋਟਰ ਤੇ ਮਿਰਚਾਂ ਬਥੇਰੀਆਂ, ਕਾਲੀ ਪੱਗ ਬੰਨ ਲੈਣ ਦੇ, ਸਾਡੀ ਮੋਟਰ ਤੇ ਮਿਰਚਾਂ ਬਥੇਰੀਆਂ।
ਮਧਾਣੀਆਂ ਮਧਾਣੀਆਂ ਮਧਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ।
ਪਿੱਛੇ। ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ, ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈਦਾ।
ਚੜਿਆ ਜੇਠ ਹਾੜ ਦਾ ਮਹੀਨਾ, ਮੈਨੂੰ ਆਉਂਦਾ ਬੜਾ ਪਸੀਨਾ। ਚੜਿਆ ਜੇਠ ਹਾੜ ਦਾ ਮਹੀਨਾ, ਮੈਨੂੰ ਆਉਂਦਾ ਬੜਾ ਪਸੀਨਾ। ਹਾਏ ਹਾਏ ਗਰਮੀ ਦਾ ਜ਼ੋਰ ਐ, ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਐ। ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਐ।
ਬੋਲੋ, ਪਾਉਣੀ ਬੋਲੀ ਪਾਓ ਭਾਈ।
ਉੱਚੀ ਉੱਚੀ ਖੂਹੀ ਉੱਤੋਂ ਪਾਣੀ ਮੈਂ ਭਰਨੀ ਆ, ਉੱਚੀ ਉੱਚੀ ਖੂਹੀ ਵਿੱਚ ਪਾਣੀ ਮੈਂ ਭਰਨੀ, ਬਾਲਟੀ ਭਰਨੀ ਆ ਮੈਂ ਬਾਹਰ ਕੱਢ ਲੈਨੀ ਆ। ਵੱਡਿਆਂ ਘਰਾਂ ਦੀ ਧੀ ਹਾਣੀਆਂ ਬੇ ਪਾਣੀ ਗੋਰਿਆਂ ਹੱਥਾਂ ਦਾ ਪੀ, ਪਾਣੀ ਗੋਰਿਆਂ ਹੱਥਾਂ ਦਾ। ਚਾਂਦੀ ਦੀ ਜੁੱਤੀ ਮੈਨੂੰ ਮੇਚ ਨਾ ਆਈ, ਚਾਂਦੀ ਦੀ ਜੁੱਤੀ ਮੈਨੂੰ ਮੇਚ, ਸੋਨੇ ਦੀ ਜੁੱਤੀ ਮੈਨੂੰ ਚੁੱਭਦੀ ਆ, ਬੀਬੀ ਨਾਣੇ ਦੇ ਤੇ ਪੁੱਗਦੀ ਆ, ਬੀਬੀ ਨਾਣੇ ਦੇ ਤੇਰੀ ਪੁੱਗਦੀ। ਸਾਹ ਚੜਦਾ ਲੈ।
ਆਪ ਤਾਂ ਪੀਂਦਾ ਨਿੱਤ ਸ਼ਰਾਬਾਂ, ਆਪ ਤਾਂ ਪੀਂਦਾ ਨਿੱਤ ਸ਼ਰਾਬਾਂ, ਮੈਥੋਂ ਡੁੱਲ ਗਈ ਦਾਲ ਨੀ। ਜੈਤੋਂ ਦਾ ਜੈਤੋਂ ਦਾ ਕਿਲਾ ਟਪਾ ਦੂੰ ਜੇ ਕੱਢੀ ਮਾਂ ਦੀ ਗਾਲ ਵੇ, ਜੈਤੋਂ ਦਾ ਕਿਲਾ ਟਪਾ ਦੂੰ ਜੇ ਕੱਢੀ ਮਾਂ ਦੀ ਗਾਲ। ਮੇਰੀ ਸੱਸ ਬੜੀ ਕਬੱਤੀ, ਮੈਨੂੰ ਪਾਉਣ ਨੀ ਦਿੰਦੀ ਜੁੱਤੀ। ਮੇਰੀ ਸੱਸ ਬੜੀ ਕਬੱਤੀ, ਮੈਨੂੰ ਪਾਉਣ ਨੀ ਦਿੰਦੀ ਜੁ- ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਖੜਕਾਉਣੀ ਆ।
ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਦੇ ਤੇਰੇ ਰਸ ਪੇੜੇ। ਤੁੰਬਾ ਵੱਜਦਾ ਜ਼ਾਲਮਾ, ਹੋਏ ਹੋਏ ਹੋਏ, ਤੁੰਬਾ ਵੱਜਦਾ ਜ਼ਾਲਮਾ ਵਿੱਚ ਵੇੜ, ਤੁੰਬਾ ਵੱਜਦਾ ਜ਼ਾਲਮਾ ਵਿੱਚ ਵੇੜ। ਜੀਜਾ ਸਾਲੀ ਛੇੜੇ, ਜੀਜਾ ਸਾਲੀ ਛੇੜੇ, ਸਾਲੀ ਨੀ ਜੀਜੇ ਜੀਜਾ ਤਾਂ ਛੇੜੀ ਸਿੱਖ ਜੀਜੀ ਤਾਂ ਛੇੜੀ, ਸੱਸ ਜੀਜਾ ਲੈ ਲੈ ਲਾ ਸੱਸ ਜੀਜਾ ਤਾਂ ਛੇੜੀ ਸਿੱਖ। ਕਦੇ ਨਾ ਲੜੀਆਂ ਭੈਣਾਂ ਭੈਣਾਂ, ਕਦੇ ਨਾ ਲੜੀਆਂ ਸਾਡੂ ਮਰ ਗਏ ਲੜ ਲੜ ਬੋਲੀਆਂ ਵਿੱਚ ਬਾਗਾ ਬਹਿ ਕੇ ਗੱਲਾਂ ਲੋਲੀਆਂ ਵਿੱਚ ਬਾਗਾ। ਜੇ ਮੁੰਡਿਆ ਤੂੰ ਮੇਰੀ ਤੋਰ ਵੇ ਵੇਖਣੀ, ਜੇ ਮੁੰਡਿਆ ਮੇਰੀ ਤੋਰ ਵੇਖ ਕੇ, ਗੜਵਾ ਲੈ ਚਾਂਦੀ ਦਾ ਵੇ ਲੱਕ ਹਿੱਲੇ ਮੰਜਾ ਜਾਂਦੀ ਦਾ ਵੇ ਲੱਕ ਹਿੱਲੇ ਮੰਜਾ। ਅਸਾਂ ਕੁੜੀ ਆ ਤੇਰੀ ਤੋਰ ਨੀ ਵੇਖਣੀ, ਅਸਾਂ ਕੁੜੀ ਆ ਤੇਰੀ ਤੋਰ ਨੀ ਵੇਖਣੀ। ਅੱਗ ਲਾਉਣਾ ਗੜਵਾ ਚਾਂਦੀ ਦਾ ਨੀ ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ ਨੀ ਲੱਕ ਟੁੱਟ ਜੂ ਹੁਲਾਰੇ ਖਾਂਦੀ। ਆਉਣ ਜਾਣ ਨੂੰ ਦਰਵਾਜ਼ੇ, ਆਉਣ ਜਾਣ ਨੂੰ ਦਰਵਾਜ਼ੇ, ਖਿੱਚ ਜਾਣ ਨੂੰ ਮੋਰੀ ਚੱਲੋ ਬੰਤੋਂ ਨੂੰ, ਨਾ ਡਾਟਾ ਨਾ ਚੋਰੀ ਚੱਲੋ ਬੰਤੋਂ ਨੂੰ, ਨਾ ਡਾਟਾ ਨਾ ਚੋਰੀ ਚੱਲੋ ਬੰਤੋਂ ਨੂੰ।
ਗੜੇ ਗੜੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਗੜੇ ਗੜੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਮੇਰੇ ਦੁਗਨ ਕਰਾਣਾ ਵਾਲਿਆ ਮੇਰੇ ਦਿਲ ਤੇ ਪੈਂਦਾ ਹੋ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਦੋ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ।